ਇਹ ਤਿੰਨ ਬੂਟ ਜਿਹੜੇ ਉਧਾਰ ਲੈ ਗਿਆ ਸੀਗਾ, ਉਹਨਾਂ ਦੇ ਪੈਸੇ ਨਹੀਂ ਦੇ ਕੇ ਗਿਆ ਇਹ। ਮੱਟ ਸ਼ੇਰੋਂ ਵਾਲਾ ਜਿਹੜਾ, ਉਹ ਉਹਨਾਂ ਨੂੰ ਵਾਰ-ਵਾਰ ਰਾਤ ਨੂੰ ਪੀ ਕੇ ਦਾਰੂ ਧਮਕੀਆਂ ਦੇ ਰਿਹਾ ਵੀ ਹਾਂ, ਐਂ ਕਰ ਦੂੰ ਮੈਂ, ਪਰਚਾ ਕਰਾ ਦੂੰ ਜਾਂ ਹੋਰ ਧਮਕੀਆਂ ਦੇ ਰਿਹਾ ਉਹਨਾਂ ਨੂੰ। ਕਾਰਵਾਈ ਕਰਾਉਣੀ ਆ ਜਿਹੜੀ ਮਾਨਹਾਨੀ ਦੀ, ਜਿੰਨੀਆਂ ਕਾਰਵਾਈਆਂ ਕਰਾਉਣੀਆਂ ਤੂੰ ਜਿਹੜੀ ਮਰਜ਼ੀ ਕਰਾ ਲੈ, ਸਾਨੂੰ ਨਾ ਅੱਜ ਪਰਚਿਆਂ ਦਾ ਅੱਜ ਡਰ ਹੈ, ਨਾ ਕੱਲ੍ਹ ਡਰ ਹੈ। ਤੂੰ ਯਾਰ, ਜਦੋਂ ਅਗਲੇ ਦੇ ਪੈਸੇ ਨਹੀਂ ਦੇ ਕੇ ਗਿਆ, ਪ੍ਰੂਫ ਅਗਲਾ ਕੀ ਰੱਖੇ? ਅੱਛਾ, ਤੂੰ ਉੱਥੋਂ ਲੈ ਕੇ ਬੂਟ ਤੁਰ ਗਿਆ, ਅਗਲਾ ਕੀ ਪ੍ਰੂਫ ਰੱਖੇ? ਤੂੰ ਕਹਿੰਦਾ ਪ੍ਰੂਫ ਦਿਓ। ਤੂੰ ਇਹ ਨਾ ਸਮਝੀਂ ਵੀ ਸਾਡੀਆਂ ਸਰਕਾਰਾਂ ਨਾਲ ਲਿਹਾਜ਼ ਹੈ ਵੀ ਮੈਂ ਆਹ ਕਰਾ ਦੂੰ, ਆਹ ਕਰਾ ਦੂੰ। ਸਰਕਾਰਾਂ ਦਾ ਭੁਲੇਖਾ ਕੱਢ ਦਈਦਾ ਹੁੰਦਾ ਹੈ। ਇਹੋ ਜਿਹੇ ਬੇਗੈਰਤ ਬੰਦਾ ਤੂੰ ਹੈਗਾ ਜਿਹੜਾ, ਤੇ ਤੂੰ ਕਹਿਣਾ ਹੈਗਾ ਵੀ ਮੇਰਾ ਪੱਖ ਜਾਣਨਾ ਸੀ, ਤੂੰ ਦੀਪ ਸਿੱਧੂ ਦਾ ਪੱਖ ਜਾਣਿਆ ਸੀ? ਤੇਰੀਆਂ ਗਿੱਦੜ ਧਮਕੀਆਂ ਤੋਂ ਅਸੀਂ ਨਹੀਂ ਡਰਦੇ, ਤੇਰੀਆਂ ਹੋਣਗੀਆਂ ਸਰਕਾਰਾਂ ਤੱਕ ਪਹੁੰਚ। ਤੂੰ ਲੈ ਕੇ ਬੂਟ ਮੁੜ ਕੇ ਅਗਲੇ ਦਾ ਹਾਲ ਵੀ ਨਹੀਂ ਪੁੱਛਿਆ। ਜਾਂ ਤਾਂ ਉਹਨਾਂ ਦੇ ਪੈਸੇ ਵਾਪਸ ਕਰਕੇ ਜਾਵੇ ਆ ਕੇ, ਨਾਲੇ ਉਹਨਾਂ ਤੋਂ ਮੰਗੇ ਗਲਤੀ ਇਹ, ਠੀਕ ਹੈ, ਨਹੀਂ ਫਿਰ ਅਸੀਂ ਵੀ ਇਹਦੇ ਤੇ ਕਾਰਵਾਈ ਕਰਾਵਾਂਗੇ। ਹੁਣ ਜੋ ਤੂੰ ਅਗਲੇ ਦਾ ਨੁਕਸਾਨ ਕਰਕੇ ਗਿਆ, ਉਹਨਾਂ ਤੋਂ ਬੂਟ ਲੈ ਕੇ ਗਿਆ, ਅਸੀਂ ਕਿਉਂ ਵੀਡੀਓ ਡਿਲੀਟ ਕਰੀਏ ਬਾਈ? ਅਸੀਂ ਕੋਈ ਗਲਤ ਨਹੀਂ ਕੀਤਾ, ਸਾਨੂੰ ਪਤਾ ਅਸੀਂ ਗੁਨਾਹ ਨਹੀਂ ਕੀਤਾ, ਅਸੀਂ ਸਹੀ ਆ, ਸੱਚ ਦੇ ਰਾਹ ਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜਿਹੜਾ ਮੱਟ ਸ਼ੇਰੋਂ ਵਾਲਾ ਗੱਦਾਰ ਕਹਿੰਦਾ ਹੁੰਦਾ ਸੀ ਆਪਣੇ ਭਰਾ ਦੀਪ ਸਿੱਧੂ ਨੂੰ, ਉਹਦੇ ਬਾਰੇ ਗੱਲ ਸੀ। ਸਾਡੇ ਨਾਲ ਦੋਸਤ ਸੀਗੇ ਕਿੰਦਰ ਰਾਮਪੁਰੇ ਤੋਂ, ਜਿਹੜੇ ਨੌਜਵਾਨ ਨਸ਼ਿਆਂ ਦੇ ਖਿਲਾਫ ਲੜ ਰਹੇ ਨੇ। ਉਹਨਾਂ ਨੇ ਇੱਕ ਵੀਡੀਓ ਪਾਈ ਸੀ ਵੀ ਇਹ ਤਿੰਨ ਬੂਟ ਜਿਹੜੇ ਉਧਾਰ ਲੈ ਗਿਆ ਸੀਗਾ, ਉਹਨਾਂ ਦੇ ਪੈਸੇ ਨਹੀਂ ਦੇ ਕੇ ਗਿਆ ਇਹ। ਉਹ ਬੰਦਾ ਹੁਣ ਮੱਟ ਸ਼ੇਰੋਂ ਵਾਲਾ ਜਿਹੜਾ, ਉਹ ਉਹਨਾਂ ਨੂੰ ਵਾਰ-ਵਾਰ ਰਾਤ ਨੂੰ ਪੀ ਕੇ ਦਾਰੂ ਧਮਕੀਆਂ ਦੇ ਰਿਹਾ ਵੀ ਹਾਂ, ਐਂ ਕਰ ਦੂੰ ਮੈਂ, ਪਰਚਾ ਕਰਾ ਦੂੰ ਜਾਂ ਹੋਰ ਧਮਕੀਆਂ ਦੇ ਰਿਹਾ ਉਹਨਾਂ ਨੂੰ। ਤੇ ਮੈਂ ਮੱਟ ਸ਼ੇਰੋਂ ਵਾਲਾ ਨੂੰ ਕਹਿਣਾ ਚਾਹੁੰਦਾ, ਤੂੰ ਗੱਦਾਰ, ਤੂੰ ਸਾਡੇ ਭਰਾ ਨੂੰ ਕਿਹਾ ਤੇ ਅਸੀਂ ਉਹ ਕਿੰਦਰ ਰਾਮਪੁਰੇ ਵਾਲੇ ਮੁੰਡਿਆਂ ਦੇ ਨਾਲ ਖੜ੍ਹੇ ਆ, ਠੀਕ ਹੈ। ਤੂੰ ਕਾਰਵਾਈ ਕਰਾਉਣੀ ਆ ਜਿਹੜੀ ਮਾਨਹਾਨੀ ਦੀ, ਜਿੰਨੀਆਂ ਕਾਰਵਾਈਆਂ ਕਰਾਉਣੀਆਂ ਤੂੰ ਜਿਹੜੀ ਮਰਜ਼ੀ ਕਰਾ ਲੈ, ਸਾਨੂੰ ਨਾ ਅੱਜ ਪਰਚਿਆਂ ਦਾ ਅੱਜ ਡਰ ਹੈ, ਨਾ ਕੱਲ੍ਹ ਡਰ ਹੈ। ਜਿਹੜੇ ਸਾਡੇ ਭਰਾ ਗਏ ਕਿੰਦਰ ਵਰਗੇ, ਅਸੀਂ ਉਹਨਾਂ ਨਾਲ ਹਿੱਕ ਠੋਕ ਕੇ ਖੜ੍ਹੇ ਆ, ਨਾ ਸਾਨੂੰ ਅੱਜ ਡਰ ਸੀਗਾ। ਤੇ ਤੂੰ ਯਾਰ, ਜਦੋਂ ਅਗਲੇ ਦੇ ਪੈਸੇ ਨਹੀਂ ਦੇ ਕੇ ਗਿਆ, ਪ੍ਰੂਫ ਅਗਲਾ ਕੀ ਰੱਖੇ? ਅੱਛਾ, ਤੂੰ ਉੱਥੋਂ ਲੈ ਕੇ ਬੂਟ ਤੁਰ ਗਿਆ, ਅਗਲਾ ਕੀ ਪ੍ਰੂਫ ਰੱਖੇ? ਤੂੰ ਕਹਿੰਦਾ ਪ੍ਰੂਫ ਦਿਓ। ਤੂੰ ਇਹ ਨਾ ਸਮਝੀਂ ਵੀ ਸਾਡੀਆਂ ਸਰਕਾਰਾਂ ਨਾਲ ਲਿਹਾਜ਼ ਹੈ ਵੀ ਮੈਂ ਆਹ ਕਰਾ ਦੂੰ, ਆਹ ਕਰਾ ਦੂੰ। ਸਰਕਾਰਾਂ ਦਾ ਭੁਲੇਖਾ ਕੱਢ ਦਈਦਾ ਹੁੰਦਾ ਹੈ ਮਨ ਚੋਂ। ਸਾਡੀ ਸਾਰੀ ਟੀਮ ਜਿੰਨੀ ਵੀ ਹੈਗੀ ਆ, ਸਾਰੀ ਉਹਦੇ ਭਰਾ ਦੇ ਨਾਲ ਹੈ, ਕਿਉਂਕਿ ਸੱਚ ਦੇ ਨਾਲ ਜਿਹੜਾ ਬੰਦਾ ਲੜਦਾ, ਅਸੀਂ ਸੱਚ ਦੇ ਨਾਲ ਖੜ੍ਹੇ ਆ, ਅੱਜ ਵੀ ਖੜ੍ਹੇ ਆ ਤੇ ਕੱਲ੍ਹ ਖੜ੍ਹਦੇ ਵੀ ਰਹਾਂਗੇ। ਇਹੋ ਜਿਹੇ ਬੇਗੈਰਤ ਬੰਦਾ ਤੂੰ ਹੈਗਾ ਜਿਹੜਾ, ਤੇ ਤੂੰ ਕਹਿਣਾ ਹੈਗਾ ਵੀ ਮੇਰਾ ਪੱਖ ਜਾਣਨਾ ਸੀ, ਤੂੰ ਦੀਪ ਸਿੱਧੂ ਦਾ ਪੱਖ ਜਾਣਿਆ ਸੀ? ਤੂੰ ਕਹਿੰਦਾ ਪੱਖ ਜਾਣਨਾ ਚਾਹੀਦਾ, ਪੱਖ ਦੀਪ ਸਿੱਧੂ ਦਾ ਕਿਹਨੇ ਜਾਣਿਆ ਸੀ? ਤੂੰ ਬਿਨਾਂ ਗੱਲ ਤੋਂ ਸਰਟੀਫਿਕੇਟ ਪਾ ਕੇ ਫੇਸਬੁੱਕ ਤੇ ਤੂੰ ਭੌਂਕਣ ਲੱਗ ਗਿਆ ਵੀ ਦੀਪ ਸਿੱਧੂ ਗੱਦਾਰ ਆ, ਤੂੰ ਉਹਦਾ ਪੱਖ ਕਿਉਂ ਨਹੀਂ ਜਾਣਿਆ? ਦੀਪ ਸਿੱਧੂ ਸਾਡਾ ਭਰਾ ਸੀ, ਜਿਹਨੇ ਪੰਜਾਬ ਦੀ ਨੌਜਵਾਨੀ ਜਗਾਈ ਹੈ ਵੀ ਇਹ ਸਿੱਖੀ ਦੇ ਰਾਹ ਤੇ।
ਠੀਕ ਆ ਨਾ? ਤੇਰੀਆਂ ਗਿੱਦੜ ਧਮਕੀਆਂ ਤੋਂ ਅਸੀਂ ਨਹੀਂ ਡਰਦੇ, ਤੇਰੀਆਂ ਹੋਣਗੀਆਂ ਸਰਕਾਰਾਂ ਤੱਕ ਪਹੁੰਚ, ਸਾਡੀਆਂ ਸਰਕਾਰਾਂ ਤੱਕ ਪਹੁੰਚ ਨਹੀਂ, ਸਾਡੀ ਤਾਂ ਸਰਕਾਰਾਂ ਦੇ ਖਿਲਾਫ ਲੜਾਈ ਹੈ। ਇਹ ਭੁਲੇਖੇ 'ਚ ਨਾ ਰਹਿ ਜੀਂ ਵੀ ਸਾਡੀ ਇਹ ਸਰਕਾਰ ਆ, ਜਾਂ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਵੀ ਸਾਡੇ ਨੌਜਵਾਨਾਂ ਨੂੰ ਬਾਰ-ਬਾਰ ਤੰਗ ਨਾ ਕੀਤਾ ਜਾਵੇ। ਤੇ ਜਿਹੜੀ ਉਹਦੇ ਕਰਦੇ ਆ, ਜਿਹੜੇ ਉਹ ਸਾਡੇ ਬੰਦਿਆਂ ਦਾ, ਅਸੀਂ ਵੀ ਉਹਦੇ ਤੇ ਕਾਰਵਾਈ ਕਰਾ ਰਹੇ ਆ। ਤੇ ਫਿਰ ਹੁਣ ਦੇਖਾਂਗੇ, ਤੂੰ ਆਈਂ ਕੋਈ ਨਾ, ਦੇਖਾਂਗੇ ਫਿਰ ਜਿਹੜਾ ਕੁਝ ਹੁੰਦਾਗਾ। ਤੇਰੀਆਂ ਗਿੱਦੜ ਧਮਕੀਆਂ, ਅਸੀਂ ਕਾਰਵਾਈਆਂ ਕੂਰਵਾਈਆਂ ਤੋਂ ਨਹੀਂ ਡਰਦੇ। ਇਹ ਮੱਟ ਸ਼ੇਰੋਂ ਵਾਲਾ, ਮੱਟ ਸ਼ੇਰੋਂ ਵਾਲਿਆ, ਤੇਰੀ ਦੇਖ ਲੈ ਕਿੰਨੀ ਤੇਰੀ ਲਾਹ ਪਾ ਹੁੰਦੀ ਆ, ਤੂੰ ਫੇਰ ਵੀ ਤੈਨੂੰ ਛਿੱਤਰ ਖਾ ਖਾ ਵੀ ਨਹੀਂ ਤੂੰ ਹਲੇ ਬਾਜ਼ ਆ ਰਿਹਾ ਆਪਦੀਆਂ ਹਰਕਤਾਂ ਤੋਂ। ਤੂੰ ਗਰੀਬ ਬੰਦਿਆਂ ਤੋਂ ਲੈ ਕੇ ਬੂਟ ਯਾਰ, ਤੂੰ ਉਹ ਗਰੀਬ ਜਿਨ੍ਹਾਂ ਦੀ ਦੁਕਾਨਦਾਰੀ ਆ ਅਗਲੇ ਦੀ, ਤੂੰ ਲੈ ਕੇ ਬੂਟ ਮੁੜ ਕੇ ਅਗਲੇ ਦਾ ਹਾਲ ਵੀ ਨਹੀਂ ਪੁੱਛਿਆ। ਜਾਂ ਤਾਂ ਉਹਨਾਂ ਦੇ ਪੈਸੇ ਵਾਪਸ ਕਰਕੇ ਜਾਵੇ ਆ ਕੇ, ਨਾਲੇ ਉਹਨਾਂ ਤੋਂ ਮੰਗੇ ਗਲਤੀ ਇਹ, ਠੀਕ ਹੈ, ਨਹੀਂ ਫਿਰ ਅਸੀਂ ਵੀ ਇਹਦੇ ਤੇ ਕਾਰਵਾਈ ਕਰਾਵਾਂਗੇ। ਹੁਣ ਤੂੰ ਕਹਿੰਦਾ ਮਾਨਹਾਨੀ ਦੇ ਪਰਚਾ ਪੁਰਚਾ ਜਿਹੜਾ ਕਰਾਉਣਾ ਕਰਾ ਲਾ, ਠੀਕ ਹੈ। ਹੁਣ ਅਸੀਂ ਵੀ ਇੱਧਰ ਤੇਰੇ ਬਰਾਬਰ ਤੇ ਕਾਰਵਾਈ ਕਰਾ ਰਹੇ ਹਾਂ ਇਹਨਾਂ ਤੇ। ਸਾਰੇ ਨੌਜਵਾਨਾਂ ਨੂੰ ਅਪੀਲ ਹੈ, ਜਦੋਂ ਵੀ ਜਿੱਥੇ ਕਾਲ ਦੇਵਾਂਗੇ ਨੌਜਵਾਨਾਂ ਨਾਲ ਖੜ੍ਹੇ ਹਾਂ ਅਸੀਂ। ਸੰਗਰੂਰ ਜਿੱਥੇ ਤੂੰ ਪ੍ਰਸ਼ਾਸਨ ਸੱਦੂਗਾ, ਅਸੀਂ ਸਾਰੇ ਨੌਜਵਾਨ, ਸਾਰੇ ਸੰਗਰੂਰ ਵਾਲੇ ਨੌਜਵਾਨਾਂ ਨੂੰ ਬੇਨਤੀ ਹੈ, ਸਾਰੇ ਵੱਧ ਤੋਂ ਵੱਧ ਉੱਥੇ ਪਹੁੰਚੋ। ਇਹਨਾਂ ਦੇਖਦੇ ਹਾਂ, ਅਸੀਂ ਦੱਸਦੇ ਹਾਂ ਤੁਹਾਨੂੰ ਵੀ ਕਦੋਂ ਇਹਨੇ ਬੁਲਾਇਆ ਪ੍ਰਸ਼ਾਸਨ ਨੇ, ਆਪਾਂ ਉਦੋਂ ਚੱਲਾਂਗੇ। ਤੇ ਜੇ ਜਿਸ ਹਿਸਾਬ ਨਾਲ ਵੀ ਆਪਣਾ ਬਣੂਗਾ, ਆਪਾਂ ਉਸ ਹਿਸਾਬ ਨਾਲ ਕਾਰਵਾਈ ਆਪਾਂ ਵੀ ਕਰਾਵਾਂਗੇ ਇਹਦੇ ਤੇ। ਤੇ ਫਿਰ ਨੌਜਵਾਨਾਂ ਦਾ ਇਕੱਠ ਆਪਾਂ ਉੱਥੇ ਲੈ ਕੇ ਚੱਲਾਂਗੇ। ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਆਪਾਂ ਦੱਸਦੇ ਆਂ ਵੀ ਕੀ ਬਣਦਾ ਤੇ ਇਹਦੂੰ ਬਾਅਦ ਸਾਰੀ ਕਾਰਵਾਈ ਆਪਾਂ ਇਹ ਤੇ ਵੀ ਕਰਾਵਾਂਗੇ। ਸਾਡੇ ਤੇ ਜਿਹੜਾ ਮਾਨਹਾਨੀ ਦਾ ਪਰਚਾ ਇਹ ਕਰਾਉਣਾ ਕਰਾ ਜਾਵੇ, ਨਾ ਅੱਜ ਵੀਡੀਓ ਡਿਲੀਟ ਕਰੀਏ, ਨਾ ਕੱਲ੍ਹ ਨੂੰ ਕਰੀਏ। ਜੋ ਤੂੰ ਅਗਲੇ ਦਾ ਨੁਕਸਾਨ ਕਰਕੇ ਗਿਆ, ਉਹਨਾਂ ਤੋਂ ਬੂਟ ਲੈ ਕੇ ਗਿਆ, ਅਸੀਂ ਕਿਉਂ ਵੀਡੀਓ ਡਿਲੀਟ ਕਰੀਏ ਬਾਈ? ਅਸੀਂ ਕੋਈ ਗਲਤ ਨਹੀਂ ਕੀਤਾ, ਸਾਨੂੰ ਪਤਾ ਅਸੀਂ ਗੁਨਾਹ ਨਹੀਂ ਕੀਤਾ, ਅਸੀਂ ਸਹੀ ਆ, ਸੱਚ ਦੇ ਰਾਹ ਤੇ ਆ। ਤੇ ਸੱਚ ਆ ਜਿਹੜਾ ਉਹ ਕਦੇ ਲੁਕਦਾ ਨਹੀਂ ਹੁੰਦਾ, ਠੀਕ ਹੈ। ਸੱਚ ਨੂੰ ਨਾ ਕੋਈ ਪ੍ਰੂਫ ਦੇਣ ਦੀ ਲੋੜ ਪੈਂਦੀ ਹੁੰਦੀ ਹੈ, ਸੱਚ ਸੱਚ ਹੀ ਹੁੰਦਾ ਹਮੇਸ਼ਾ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।